ਤੁਸੀਂ ਵੇਖ ਰਹੇ ਹੋ BULLAND TV, ਮੈਂ ਹਾਂ ਤੁਹਾਡਾ ਹੋਸਟ ਤਰੁਣ ਸਿੰਘ। BULLAND TV ਵੱਲੋਂ ਮੈਂ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ, ਪਿੰਡ ਲਦਾਲ ਵੱਲੋਂ ਇੱਕ ਸ਼ੁਭ ਕਰਮ ਕੀਤਾ ਗਿਆ ਸੀ। ਇਹ ਮਨੁੱਖਤਾ ਦੀ ਲਹਿਰ ਰੀਡਰ ਅਮਰੀਕ ਸਿੰਘ ਜੀ ਚਹਿਲ 2IGP Patiala ਪਿੰਡ ਦੇ ਨੋਜਵਾਨ ਅਤੇ NRI ਵੀਰਾਂ ਵੱਲੋਂ ਚਲਾਈ ਗਈ ਹੈ। ਆਓ ਤੁਹਾਨੂੰ ਇਹਨਾਂ ਦੀ ਇੱਕ ਹੋਰ ਕੋਸ਼ਿਸ਼ ਦਿਖਾਉਂਦੇ ਹਾਂ।
ਸੋ ਇਹ ਮਕਾਨ ਹੈ ਜਿਹੜਾ ਬਿੱਲੇ ਦਾ ਬਾਈ ਦਾ, ਜਿਨ੍ਹਾਂ ਦਾ ਇਲਾਜ ਬਾਈ ਅਮਰੀਕ ਸਿੰਘ ਜੀ ਚਹਿਲ, ਰੀਡਰ 2IGP Patiala, ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਇਹਨਾਂ ਦੀ ਮਿਸਿਜ਼ ਹੈ। ਇਹਨਾਂ ਕੋਲ ਬੇਟੀਆਂ ਤਿੰਨ, ਉਹਨਾਂ ਨੂੰ ਜੋ ਨਾਰਮਲ ਮੇਰਾ ਖਿਆਲ ਸਾਹ ਦੀ ਸ਼ਿਕਾਇਤ ਵੀ ਹੈ, ਸਾਹ ਦੇ ਟੀਬੀ ਦੀ ਵੀ ਬਣਦੀ ਜਾ ਰਹੀ ਸੀ, ਜੋ ਉਹਦਾ ਪ੍ਰੋਪਰ ਇਲਾਜ ਹੈ ਉਹ ਵੀ ਬਾਈ ਅਮਰੀਕ ਸਿੰਘ ਜੀ ਚਹਿਲ ਸਾਹਿਬ ਪਟਿਆਲੇ ਤੋਂ ਕਰਵਾ ਰਹੇ ਆ। ਔਰ ਤਿੰਨ ਮਕਾਨਾਂ ਦੀ ਉਸਾਰੀ ਬਿਲਕੁਲ ਸ਼ੁਰੂਆਤ ਚੱਲ ਰਹੀ ਹੈ ਔਰ ਇਸ ਤੋਂ ਬਾਅਦ ਤਿੰਨ ਮਕਾਨ ਹੋਰ ਜਦੋਂ ਇਹ ਕੰਪਲੀਟ ਹੁੰਦੇ ਆ, ਹੋਰ ਨਵੇਂ ਉਸਾਰੀ ਸ਼ੁਰੂ ਕੀਤੀ ਜਾਵੇਗੀ ਇਹਨਾਂ ਨੂੰ ਕੰਪਲੀਟ ਕਰਨ ਤੋਂ ਬਾਅਦ। ਸੋ ਅੱਗੇ ਦਿਖਾਉਂਦੇ ਆ ਇੱਕ ਤੀਸਰਾ ਮਕਾਨ ਆ, ਉਹ ਵੀ ਆਪਾਂ ਦਿਖਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਤਿਕਾਰਯੋਗ ਭਰਾਵਾਂ ਦਾ ਬਹੁਤ ਧੰਨਵਾਦ, ਜਿੰਨੇ ਵੀ ਇਸ ਸਮਾਜ ਸੇਵਾ ਦੇ ਵਿੱਚ ਕੰਮ ਕਰ ਰਹੇ ਆ, ਜਿੰਨੇ ਵੀ ਇਸ ਸਮਾਜ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦਾ ਦਰਦ ਜਾਣਦੇ ਆ। ਉੱਥੇ ਹੀ ਸਤਿਕਾਰਯੋਗ ਬਾਈ ਨੇ ਬਾਈ ਅਮਰੀਕ ਸਿੰਘ ਰੀਡਰ 2IGP Patiala, ਉਹਨਾਂ ਦੇ ਨਾਲ ਸਤਿਕਾਰਯੋਗ ਭਰਾ ਨੇ ਬਾਈ ਗੁਰਜੀਤ ਸਿੰਘ ਜੀ ਵਿਰਕ, ਮੇਰੇ ਸਰਨਾਮੀਏ ਨੇ ਗੁਰਜੀਤ ਸਿੰਘ ਜੀ ਵਿਰਕ ਅਮਰੀਕਾ ਦੇ ਵਿੱਚ, ਔਰ ਉਹਨਾਂ ਦੇ ਨਾਲ ਗੁਰਪ੍ਰੀਤ ਕੰਮੂ ਔਰ ਸੋਨੂ ਡਾਕਟਰ ਵੈਟਰਨਰੀ ਚਹਿਲ ਸਾਹਿਬ ਸੁਨਾਮ ਦੇ ਵਿੱਚ ਰੈਣ ਬਸੇਰੇ ਨੇ। ਸਾਰੇ ਹੀ ਸਤਿਕਾਰਯੋਗ ਟੀਮ, ਜਿੰਨੇ ਵੀ ਭਰਾ ਇਹਨਾਂ ਦੇ ਨਾਲ ਸਪੋਰਟ ਕਰ ਰਹੇ ਆ। ਸਾਡੇ ਨਗਰ ਦੇ ਵਿੱਚ ਤਿੰਨ ਮਕਾਨ ਹੈ, ਜੋ ਪਹਿਲਾਂ ਵੀ ਗੱਲ ਕੀਤੀ ਸੀ ਇਸ ਮਕਾਨ ਦੀ ਆਪਾਂ ਨੇ, ਔਰ ਇੱਕ ਲੋੜਵੰਦ ਪਰਿਵਾਰ ਹੈ ਜੋ ਉਸ ਦਾ ਇਲਾਜ ਵੀ ਕਰਵਾਇਆ ਬਾਈ ਅਮਰੀਕ ਸਿੰਘ ਰੀਡਰ 2IGP Patiala, ਉਹਨਾਂ ਦੀ ਸਮੁੱਚੀ ਟੀਮ ਨੇ। ਔਰ ਅੱਜ ਤੁਹਾਨੂੰ ਆਪਾਂ ਸਾਰੇ ਤਿੰਨ ਦੇ ਤਿੰਨ ਮਕਾਨ ਵੀ ਦਿਖਾਵਾਂਗੇ ਔਰ ਨਾਲ ਜਿਹੜੇ ਭਰਾ ਦਾ ਇਲਾਜ ਕਰਵਾਇਆ ਸੀ ਪਟਿਆਲਾ ਦੇ ਵਿੱਚ, ਬਿੱਲਾ ਸਾਡੇ ਪਿੰਡ ਦਾ, ਉਹਨਾਂ ਦੇ ਬੇਟੀਆਂ ਬੇਟੀਆਂ ਨੇ, ਔਰ ਬਾਈ ਜੱਗੀ ਜਿਨ੍ਹਾਂ ਦਾ ਮਕਾਨ ਬਣਾ ਰਹੇ ਨੇ, ਉਹਨਾਂ ਦੀ ਵੀ ਤਿੰਨ ਬੇਟੀਆਂ, ਮੇਰਾ ਖਿਆਲ ਦੋ ਬੇਟੀਆਂ ਜੱਗੀ ਦੇ ਆ ਔਰ ਤਿੰਨ ਬਾਈ ਬਿੱਲੇ ਦੇ ਆ। ਉਹ ਬਿੱਲੇ ਦਾ ਇਲਾਜ ਕਰਵਾਇਆ ਸੀ ਆਪਾਂ। ਤਿੰਨੇ ਹੀ ਪਰਿਵਾਰਾਂ, ਚਾਰੇ ਪਰਿਵਾਰਾਂ ਨੂੰ ਤੁਹਾਨੂੰ ਮਿਲਵਾਵਾਂਗੇ। ਅੱਗੇ ਆਪਾਂ ਚੱਲਦੇ ਹਾਂ ਜੀ, ਆਜੋ ਅਗਲਾ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਆਪਾਂ ਜੋ ਤਿੰਨ ਮਕਾਨ ਇਸ ਤੋਂ ਪਹਿਲਾਂ ਦਿਖਾਇਆ, ਇੱਕ ਇਲਾਜ ਜੋ ਬਾਈ ਅਮਰੀਕ ਸਿੰਘ ਜੀ ਕਰਵਾ ਰਹੇ ਆ ਪਟਿਆਲੇ ਦੇ ਵਿੱਚ, ਤੇ ਚੌਥਾ ਮਕਾਨ ਹੈ ਸਰਦਾਰ ਬੰਤ ਸਿੰਘ ਜੀ ਦਾ, ਜੋ ਜਿਨ੍ਹਾਂ ਦੇ ਬੇਟੇ ਅਪਾਹਜ ਹੈ ਔਰ ਬਿਲਕੁਲ ਵੀ ਇਹਨਾਂ ਕੋਲ ਕੋਈ ਇਨਕਮ ਦਾ ਸੋਰਸ ਨਹੀਂ ਸੀਗਾ। ਤੇ ਚੌਥਾ ਮਕਾਨ ਬਾਈ ਅਮਰੀਕ ਸਿੰਘ ਜੀ ਤਿਆਰ ਕਰਵਾ ਕੇ ਦੇ ਰਹੇ ਆ। ਔਰ ਇਹ ਤਿੰਨੇ ਮਕਾਨਾਂ ਨੂੰ ਕੰਪਲੀਟ ਹੋਣ ਤੋਂ ਬਾਅਦ ਔਰ ਨੈਕਸਟ ਵੀ ਆਪਾਂ ਤੇ ਹੋਰ ਮਕਾਨ, ਜੋ ਪੂਰੇ ਮਕਾਨਾਂ ਦੀ ਜੋ ਜ਼ਿੰਮੇਵਾਰੀ ਹੈ ਉਹ ਵੀ ਸਾਡੇ ਭਰਾਵਾਂ ਦੇ ਵੱਲੋਂ ਲਈ ਗਈ ਹੈ। ਉਹਨਾਂ ਨੂੰ ਵੀ ਜਲਦੀ ਹੀ ਆਪਾਂ ਤੁਹਾਡੇ ਅੱਗੇ ਕਰਾਂਗੇ। ਜੋ ਬਾਈ ਜੀ ਸੇਵਾ ਕਰ ਰਹੇ ਆ, ਸਮਾਜ ਸੇਵਾ ਕਰਨੀ ਇੱਕ ਸਭ ਤੋਂ ਵੱਡਾ ਧਰਮ ਹੈ। ਜੋ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਇੱਥੇ ਜਥੇਦਾਰ ਨਹੀਂ ਫਿਰ ਗੋਲਕਾਂ ਦੇ ਪਿੱਛੇ ਲੜਾਈਆਂ ਕਰਦੇ ਆ। ਗੋਲਕਾਂ ਦੀਆਂ ਲੜਾਈਆਂ ਜੋ ਉਹ ਜਥੇਦਾਰਾਂ ਦੀਆਂ ਪੈਸੇ ਪਿੱਛੇ ਚੱਲਦੀਆਂ। ਇਹ ਪੈਸਾ ਤੁਸੀਂ ਆਪਣੇ ਵੱਲੋਂ ਹੀ ਜੋ ਚੰਗੀ ਜਗ੍ਹਾ ਤੇ ਸਫਲ ਲਾਓ ਤਾਂ ਉਹ ਲੜਾਈਆਂ ਵੀ ਖਤਮ ਹੋ ਜਾਣਗੀਆਂ। ਤੇ ਜਿਹੜੇ ਘੜੰਮ ਚੌਧਰੀ ਜਥੇਦਾਰ ਨਜਾਇਜ਼ ਪਿੰਡਾਂ ਦੇ ਵਿੱਚ ਕਾਬਜ਼ ਹੋ ਕੇ ਬੈਠ ਗਏ, ਉਹ ਪੈਸਾ ਸਹੀ ਤਰੀਕੇ ਨਾਲ ਨਹੀਂ ਵਰਤਿਆ ਜਾ ਰਿਹਾ, ਲੋੜਵੰਦਾਂ ਨੂੰ ਨਹੀਂ ਵਰਤਿਆ ਜਾ ਰਿਹਾ, ਸੋ ਉਸ ਦਾ ਵੀ ਅੱਜ ਲੋੜ ਹੈ। ਤਾਂ ਸਾਨੂੰ ਇਹਨਾਂ ਸਰਕਾਰਾਂ ਦੇ ਅੱਗੇ ਹੱਥ ਨਾ ਅੱਡਣੇ ਪੈਣ, ਇਹਨਾਂ ਸਰਕਾਰਾਂ ਦੇ ਅੱਗੇ ਸਾਨੂੰ ਕੋਈ ਦਾਅ ਪੇਚ ਨਾ ਚੱਲਣੇ ਪੈਣ, ਹਾੜੇ ਨਾ ਕਰਨੇ ਪੈਣ। ਸੋ ਇਹ ਘਰ ਹੈ ਜੋ ਵੀ ਤਿਆਰ ਕਰਵਾ ਕੇ ਚੌਥਾ, ਤੀਜਾ ਮਕਾਨ ਔਰ ਚੌਥਾ ਇਲਾਜ ਕਰਵਾਇਆ ਬਾਈ ਬਿੱਲੇ ਦਾ। ਔਰ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿੱਥੇ ਕਿ ਸਤਿਕਾਰਯੋਗ ਬਾਈ ਅਮਰੀਕ ਸਿੰਘ ਜੀ ਰੀਡਰ 2IGP Patiala, ਉਹਨਾਂ ਦੇ ਨਾਲ ਸਤਿਕਾਰਯੋਗ ਬਾਈ ਸਰਦਾਰ ਗੁਰਜੀਤ ਸਿੰਘ ਜੀ ਵਿਰਕ। ਵਿਰਕ ਤਾਂ ਵੈਸੇ ਵੀ ਬਹੁਤ ਚੰਗੇ ਆ ਮੇਰੇ ਲਈ, ਤਾਂ ਮੈਂ ਕਹਿੰਦਾ ਵੀ ਲੱਕੀ ਆ, ਮੈਨੂੰ USA ਦੇ ਵਿੱਚੋਂ ਗੱਡੀ ਗਿਫਟ ਕਰੀ ਸੀ ਸਾਡੇ ਬਾਈ ਗੁਰਪ੍ਰੀਤ ਸਿੰਘ ਗੋਰਾ ਵਿਰਕ ਆ, ਉਹ ਵੀ ਮੇਰਾ ਭਰਾ ਹੈ। ਵਿਰਕ ਪਰਿਵਾਰ ਦੇ ਵੱਲੋਂ ਵੀ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਮਕਾਨਾਂ ਨੂੰ ਬਣਾਉਣ ਦੇ ਲਈ। ਸੋ ਸਾਰੇ ਹੀ ਸਤਿਕਾਰਯੋਗ ਲੱਕੀ ਹੈ ਜਿਨ੍ਹਾਂ ਨੇ ਇਹਨਾਂ ਮਕਾਨਾਂ ਨੂੰ ਉਸਾਰੀ ਕਰਨ ਦੇ ਲਈ ਸਪੋਰਟ ਕੀਤੀ ਹੈ, ਇਹਨਾਂ ਦੁਖੀਆਂ ਦੇ ਦਰਦ ਜਾਣੇ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਪੈਸਾ ਬਹੁਤ ਚੱਕੀ ਫਿਰਦੇ ਆ, ਲੇਕਿਨ ਉਹ ਲਾਉਣ ਦੀ ਨੀਤ ਹੋਣੀ ਚਾਹੀਦੀ ਹੈ, ਸੋਚ ਹੋਣੀ ਚਾਹੀਦੀ ਹੈ। ਜੇ ਤੁਹਾਡੀ ਸੋਚ ਚੰਗੀ ਹੈ, ਤੁਹਾਡੀ ਨੀਤ ਚੰਗੀ ਹੈ, ਤਾਂ ਵਾਹਿਗੁਰੂ ਵੀ ਤੁਹਾਡੇ ਕੰਮ ਦੇ ਵਿੱਚ, ਤੁਹਾਡੇ ਜ਼ਮੀਨ ਜਾਇਦਾਦ ਦੇ ਵਿੱਚ, ਤੁਹਾਡੇ ਕਾਰੋਬਾਰ ਦੇ ਵਿੱਚ ਬਰਕਤ ਕਰੂਗਾ। ਜੇਕਰ ਤੁਸੀਂ ਨੀਤ ਮਾੜੀ ਰੱਖਦੇ ਹੋ ਤਾਂ ਤੁਹਾਨੂੰ ਕੋਈ ਅੱਗੇ ਲੈ ਕੇ ਜਾਣ ਵਾਲਾ ਨਹੀਂ। ਸੋ ਸੋਚ ਚੰਗੀ ਰੱਖੀਏ, ਆਪਣਾ ਜੋ ਦਸਵੰਧ ਆ ਉਹ ਜ਼ਰੂਰ ਕੱਢੀਏ, ਇਹਨਾਂ ਭਰਾਵਾਂ ਦਾ ਸਾਥ ਦਈਏ। ਸਾਰੇ ਸਤਿਕਾਰਯੋਗ ਵੀਰਾਂ ਦਾ ਫਿਰ ਧੰਨਵਾਦ, ਸਰਦਾਰ ਅਮਰੀਕ ਸਿੰਘ ਜੀ ਚਹਿਲ ਔਰ ਉਹਨਾਂ ਦੇ ਨਾਲ ਬਾਈ ਗੁਰਜੀਤ ਸਿੰਘ ਜੀ ਵਿਰਕ USA ਔਰ ਸਤਿਕਾਰਯੋਗ ਸਰਦਾਰ ਸੋਨੂ ਸਿੰਘ ਜੀ ਚਹਿਲ ਔਰ ਸਾਡੇ ਸੁਨਾਮ ਦੇ ਵਿੱਚ ਡਾਕਟਰ ਵੈਟਰਨਰੀ, ਜੋ ਕਿ ਅੱਜ ਕੱਲ੍ਹ ਰਹਿਣ ਬਸੇਰੇ ਸੁਨਾਮ ਦੇ ਵਿੱਚ ਆ ਔਰ ਉਹਨਾਂ ਦਾ ਕਹਿ ਲਈਏ ਤੇ ਜੰਮਪਲ ਸਾਡੇ ਲਦਾਲ ਨਗਰ ਦੇ ਆ, ਇੱਥੋਂ ਦਾ ਰਹਿਣ ਬਸੇਰਾ ਹੈ। ਸਾਰੇ ਭਰਾਵਾਂ ਦਾ ਧੰਨਵਾਦ ਜਿੰਨੇ ਵੀ ਸਤਿਕਾਰਯੋਗ ਇਹਨਾਂ ਮਕਾਨਾਂ ਦੇ ਵਿੱਚ ਸਪੋਰਟ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
BULLAND TV ਵੱਲੋਂ ਰੀਡਰ ਅਮਰੀਕ ਸਿੰਘ ਜੀ ਚਹਿਲ 2IGP Patiala ਪਿੰਡ ਦੇ ਨੋਜਵਾਨ ਅਤੇ NRI ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਹੈ। ਇਸ ਵੀਡੀਓ ਦੇ ਨਾਲ ਮੈਨੂੰ ਤਰੁਣ ਸਿੰਘ ਨੂੰ ਦਿਓ ਇਜਾਜ਼ਤ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਇੱਕ ਹੋਰ ਵੀਡੀਓ ਦੇ ਨਾਲ। ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।